ਅਹ ਕੱਪੜੇ ਲੈਣ ਆਏ ਆ ਮੈਂ ਮੈਂ ਹੈਗੀ ਆ ਮੈਂ ਹੈਗੀ ਆ ਉਹ ਹੈ- ਮੈਂ ਤਾਂ ਹੈਗੀ ਆ ਤੇ ਯਾਰ ਪੂਛ ਹੈ ਨਹੀਂ ਉਹਦੇ।
ਹਾਂ ਉਹ ਮੈਂ ਜੀ ਕਿਹਦੇ ਕੋਲ ਕਰਾੜਾ ਕੋਲ ਅੱਗੇ ਆ ਨੂੰ ਆ ਲੈ
ਹਾਂ
ਅੱਗੇ ਵੀ ਬਿਨਾ ਪੂਛ ਵਾਲੀ ਸੀ।
ਹਾਂ।
ਉਹ ਤਾਂ ਰਹਿਣ ਲੱਗਾ ਉਹ ਦੁੱਧ ਨਹੀਂ ਦਿੰਦੀ ਯਾਰ
ਹਾਂ ਪੂਛ ਹੈ ਨਹੀਂ ਉਹਦੇ।
ਹਾਂ ਜਾ ਉਹ ਕੋਈ ਚੌਪੜ ਚੌਪੜ ਕਰ
ਤੋਕੜ ਮੈਂ ਲੈਣੀ ਆ ਕਿ ਮੂੰਹ ਲੈਣੀ ਆ?
ਪਰ ਮੂੰਹ ਨੇ ਝੋਟੀ ਲੈਣੀ ਆ ਦੂਜੇ ਦੂਜੇ।
ਅੱਛਾ ਹੈਗੀ ਆ, ਦਵਾ ਦਿਆਂਗੇ।
ਹੈਗੀ ਆ ਕੋਈ ਨਿਗਾਹ 'ਚ?
ਹਾਂ
ਲਾਲਿਆਂ ਕੋਲੇ ਹੋਵੇ।
ਹਾਂ
ਕਿੰਨੇ ਕੁ ਦੀ ਮਿਲ ਜੂ ਝੋਟੀ ਪਹਿਲਾਂ?
ਪਹਿਲਣ ਝੋਟੀ
ਨਾ ਸੱਜ ਸੂਈ ਵੀ ਹੋਵੇ, ਤੋਕੜ ਸੱਜਣ ਹੋਵੇ।
ਦਵਾ ਦੂੰ, ਲੱਖ ਕੁ ਰੁਪਏ ਦਵਾ ਦੂੰ।
ਫੇਰ ਸਾਥੇ ਛੱਡੇ ਨਹੀਂ ਲਈ ਵੀ
ਬਾਹਲੇ ਆ
ਹਾਂ
ਨਾਲੇ ਲੋਨ ਕਰਾ ਦੂੰ ਉੱਤੇ।
ਨਾ।
ਲੋਨ ਕਿਸ਼ਤ ਭਰਨੀ ਪਊ
ਕਰਜ਼ਾ
ਹਾਂ।
ਪਰ ਨਹੀਂ ਨਹੀਂ ਰਹਿਣ ਦੇ
ਬੱਕਰੀ ਲੈ ਲਓ ਹਾਂ, ਤੇ ਕਰਜ਼ਾ ਚੱਕਣਾ ਪਊ।
ਹਾਂ ਹਾਂ, ਲੋਨ ਕਰਾ ਦੇ।
ਪਰ ਨਹੀਂ ਨਹੀਂ ਅਸੀਂ
ਲੋਨ ਕੀ ਹੁੰਦਾ ਬਈ?
ਲੋਨ ਬਈ ਉਹਦੇ ਉੱਤੇ ਮੈਂ ਮੈਂ ਦੇ ਉੱਤੇ ਮੋਹਰ ਲੱਗ ਜੂਗੀ ਵੀ ਇੰਨੇ ਪੈਸੇ ਦੇਤੇ।
ਕਰਜ਼ਾ
ਕਰਜ਼ਾ ਹੀ ਲੈਣਾ ਪਊ। ਕਰਜ਼ਾ ਕਰਜ਼ਾ ਨਹੀਂ ਅਸੀਂ ਚੱਕਣਾ
ਕਰਜ਼ਾ ਲੈਣਾ ਪਊਗਾ।
ਨਹੀਂ ਕਰਜ਼ੇ ਤੇ ਨਹੀਂ ਲੈਣੀ, ਸਸਤੀ ਕੋਈ ਹੋਵੇ ਨਾ।
ਬਈ
ਉਹ ਚ- ਪਾਸੇ ਕਰੋ ਯੋ ਹਮ ਦੀ ਟੱਕਾ
ਉਹ ਤੈ- ਉਹ
ਆ ਕੀ
ਕੱਟੋ ਅੱਗੇ ਪਾਸੇ
ਉਹ ਬਾਪੂ ਯਾਰ, ਇਹ ਕੋਈ ਗੱਲ ਬਣੀ ਗਈ? ਮੇਰੀ ਗੱਲ ਸੁਣ ਲਾ, ਜਿਹੜੇ ਪੈਸੇ ਲਏ ਸੀ ਧਾਰੇ ਮੋੜ ਦੇ।
ਠੀਕ ਹੈ।
ਤੂੰ ਲਏ ਸੀ?
ਲੰਨ ਲਿਆ ਸੀ।
ਲੈ ਦੱਸ ਯਾਰ ਫੜ ਓਏ।
ਹਾਂ ਚੌੜ ਕਰਦਾ ਤੇ ਨਾ
ਇਹਦਾ ਖੁੱਲ ਗਿਆ ਓਏ।
ਕੋ ਕੋਈ ਥਾਂ ਪੁੱਛ ਲਾ।
ਚੱਲ ਪੁੱਛਦੇ ਆ ਆਪਾਂ ਪੁੱਛਾਂਗੇ ਉਹਨੂੰ, ਉਹ ਦੁਕਾਨ ਵਾਲੇ ਨੂੰ ਪੁੱਛਾਂਗੇ, ਆਪਣਾ ਲਿਆਜੀ ਆ ਉਹ ਬਾਣੀਆਂ।
ਬਸ ਫਿਰ ਉੱਥੇ ਚੱਲ।
ਓਏ ਨ- ਜਿਹੜਾ ਉਹ ਜਿਹੜੇ ਬੁੜੀਆਂ ਬੈਠੀਆਂ ਨੇ ਦੁਕਾਨ ਤੇ।
ਉਹਦੇ ਕੋਲੇ ਚੱਲ, ਉਹ ਤੋਂ ਪੁੱਛਣਾ
ਆਉਂਦਾ ਵਿੱਚ।
ਕੋਈ ਜ਼ਿਆਦਾ ਇਹ ਆ ਆ ਆ ਤੇ ਜਾਂਦਾ ਮੈਂ ਕਿਹਾ ਆ ਪੈਸੇ ਦੇ ਤੇਰੀ ਭੈਣ ਬੜੀ ਹੈ, ਖਾ ਖਾ ਗੋਡ ਖਾਣੇ ਦੀ ਕੱਢੀ ਜਾਣਾ
ਮੈਂ ਚੁੱਪ ਕਰ ਜਾ ਉੱਥੇ ਨਾ ਬੋਲੀ।
ਹਾਂ ਹਾਂ।
ਹਾਂ ਬੁੜੀਆਂ ਉੱਤੇ ਦੁਕਾਨ ਤੇ ਲੀੜਿਆਂ ਵਾਲੀ
ਹਾਂ
ਆ ਆ ਬੈਠੇ ਵੀ ਕਿੰਨੇ ਬਾਣੀਆਂ ਬੈਠੇ ਬਾਹਰ ਬਾਣੀਆਂ ਦੀਆਂ ਦੁਕਾਨਾਂ ਬੈਠੇ ਬਾਹਰ ਚ।
ਹਾਂ। ਉਹ ਪਤਾ ਮੈਨੂੰ। ਇਹਨਾਂ ਨੂੰ- ਇਹਨਾਂ ਇਹਨਾਂ ਕੋਲੇ ਹੋਊ ਮੈਂ ਕੋਲ
ਅਰੋੜੇ ਆ ਇਧਰ ਰੱਖਣ ਵਾਲੀ ਦੁਕਾਨ ਆ ਤੇ ਆ ਦੂਜੀ ਆ ਗਈ, ਆ ਲੀੜੇ ਸਿਉਣ ਵਾਲਿਆ ਆ ਫੋਟੋ ਫੋਟੋਆਂ ਵਾਲਾ ਆ ਗਿਆ, ਦੂਜਾ ਆ ਗਿਆ, ਪ੍ਰੈਸਾਂ ਪ੍ਰੂਸਾਂ ਫਰਿੱਜਾਂ।
ਹਾਂ ਨਾ ਇੱਥੇ ਦਾ ਜੜ ਧਰਨੀ ਪਾ ਦੀ ਭੈਣ ਚੋ।
ਧੰਨ ਬਾਦੀ ਕਹਿੰਦਾ ਇੱਥੇ ਦਾ
ਹਾਂ ਨਾ ਹਾਂ ਇਹ ਕਹੇ ਜੀ ਸੜਕਾਂ ਭੈਣ ਚੋ।
ਇਹ ਦੂਜੀ ਆ ਉਹ ਖੜੌਂਚਾ ਚਣਿਆ ਵਾ।
ਸਾਰੇ ਫਰਾਂ ਤੇ
ਆ ਦੇਖ, ਆਹ ਦੂਜੀ ਸੁਨਿਆਰੇ ਦੀ ਆ ਗਈ ਦੁਕਾਨ ਤੈਨੂੰ ਮੈਂ ਸਾਰਾ ਕੁਝ ਦੱਸੀ ਜਾਂਦਾ।
ਓਏ ਆਪਾਂ ਜਲੇਬੀਆਂ ਲੈਣੀਆਂ ਇਹਨਾਂ ਤੋਂ, ਤੂੰ ਬੈਠਾ ਰਹਿ ਆਰਾਮ ਨਾਲ।
ਉਹਦੇ ਮੂਹਰੇ ਉਹ ਆ।
ਉਹ ਰਾਮਾ ਸ਼ਾਮੇ ਕਦੇ ਆ ਜਾ।
ਖਾਜਾ ਓਏ, ਇੱਥੇ ਟਾਇਰ ਮੱਚ ਜਾਣ, ਸੀਟਾਂ ਤਪਣ ਲੱਗ ਜਾਣਗੀਆਂ, ਮੁੜ ਕੇ ਬੈਠਾ ਨਹੀਂ ਆ।
ਸ਼ਾਮੇ ਕੋਈ ਹੈ ਨਹੀਂ।
ਹੈਗਾ ਸ਼ਾਮੇ ਲਾਉਣਾ।
ਅੱਛਾ।
ਨੇੜੇ ਲ- ਤੇ ਪਹਿਲਾਂ ਤਾਰ ਦੀ ਦੁਕਾਨ 'ਚ ਪਹਿਲਾਂ ਮੁੜ ਕੇ ਤੁਰਿਆ ਨਹੀਂ ਜਾਣਾ ਇਹ ਤੋਂ ਦੂਰ। ਮੁੜ ਕੇ ਸ਼ਾਮੇ ਲਾ ਆਈ ਤੂੰ।
ਮੈਂ ਤਾਂ ਕੀ ਕਰਨਾ ਤੁਰ ਕੇ ਮੈਂ ਤਾਂ ਪਿੱਛੇ ਬੈਠਾ ਲੀਲਾ ਪਕਾ ਦਿੰਦਾ
ਨਾ ਲੀੜਾ ਉੱਥੇ ਜਾ ਕੇ ਦੇਖਣਾ ਪਊ ਤੈਨੂੰ
ਨਾ ਮੈਂ ਕੀ ਵੇਖਣਾ?
ਆਹੋ।
ਹੈ ਛੋਟੀ ਮੇਰੇ ਕੋਲੇ ਨਹੀਂ।
ਛੋਟੀ ਕਿੱਧਰ ਗਈ ਓਏ?
ਘਰੇ ਆ।
ਲੈ ਛੋਟੀ ਨਹੀਂ ਲਿਆਂਦੀ।
ਡੱਬਾ ਚੱਕੀ ਆਉਣਾ। ਉਹ ਮਾਂ ਕੇ ਉਤਰਿਆ ਸੀ।
ਆਹੋ ਇੱਥੇ ਬੈਠੀ ਬੈਠਾ ਦੇ
ਅੱਗੇ ਵੀ ਨਹੀਂ ਸੀ ਉਤਰਿਆ ਤੂੰ।
ਨਾ। ਇਹ ਰਾਮਾ ਹੀ ਕਰਦਾ ਇਹ ਲਿਆ ਕੇ ਦਿੰਦਾ। ਮਾਤਾ ਤੂੰ ਲੈ ਰਾਮ ਉਹ ਪਾਣੀ ਚਾ ਪੀ ਲਾਂਗੇ।
ਕੀ ਬੁਨੀ ਦਾ ਪਿਆ ਦੇ।
ਮੈਨੂੰ ਪੀ ਲਿਆ ਲੈ ਕੇ ਦੇ ਭਰਾ ਕੇ ਲੱਗ ਗਏ।
ਉਹ ਸਾਚੋ ਬੀੜਾ ਲੈ ਕੇ ਦੇਣਾ ਇਹਨੂੰ ਵਿਚਾਰ
ਮੈਂ ਵੀ ਬੀੜੀਆਂ ਪੀਣੀਆਂ।
ਹਾਂ
ਬੀੜੀ ਤੇ ਬੀੜੀ
ਵੀਰਾ ਦਵਾ ਦੇ ਉਹ ਦੁਕਾਨ ਕਿੱਥੇ ਆ, ਦੁਕਾਨ ਕਿੱਥੇ ਆ ਦੱਸ ਦੁਕਾਨ ਕਿੱਥੇ ਆ?
ਮੈਂ ਵੀ ਬੀੜੀ ਪੀਣੀ ਆ।
ਉਹ ਦੁਕਾਨ ਕਿੱਥੇ ਆ?
ਕਿਹੜੀ?
ਉਹ ਗਾਂ ਕਰ ਲਾ ਪੂਰਾ।
ਜਰਦੇ ਵਾਲੀ? ਜਰਦੇ ਤਾਂ ਕਹਿੰਦਾ ਇੱਥੇ ਉਹਦੇ ਉਹਦੇ ਲੈ ਲੈ। ਆ ਦੂਜਿਆਂ ਦੇ ਇੱਥੇ ਆ। ਚੱਲ ਉਸੇ ਇਹ ਕਿਤੇ ਇੱਧਰ ਟੈਂਟ ਚ ਨਾ ਮਾਰੀ ਵਿਚਾਰੇ ਦਾ ਉਹ ਸਾਰਾ ਕੋ ਭਾਵੇਂ
ਸਾਲੇ ਉਹ ਤੂੰ ਬਈ ਆ ਵੀ ਲਾਏ ਸਿੱਧਾ ਕਰ ਲੈ ਇਹਨੂੰ।
ਉੱਤੋਂ ਦੀ ਮੋੜਿਆ ਕਰ।
ਆਹੋ ਮਾੜਾ ਦੇਖ ਕੇ ਮੁੜਿਆ ਕਰ। ਜੂਸ ਪਿਆ ਇਹਨਾਂ ਨੂੰ।
ਇਹ ਟੈਂਟ ਕਾ ਪਏ
ਆਹ ਦੇਖ ਜੁੱਤੀਆਂ ਘੜੀ ਜਾਂਦਾ ਜੁੱਤੀਆਂ ਉਹ ਰਾ ਆਹ ਸੇ ਜੁੱਤੀਆਂ ਉਹ ਲੈਣੀ ਆਪਾਂ ਜੁ- ਜੁੱਤੀ ਉਹ ਸਾਫ਼ ਕਰਾਉਣੀ ਹੈ
ਉਹ ਮਾਂ ਦੀ ਕਹਾ ਨਾ ਮੈਂ ਲੈਂਦਾ ਹੈਗੀ ਆ। ਉਹ ਹੈਗੀ ਆ ਦਿੱਤੀ ਐਵੇਂ ਲੈਣੀ ਹੈ
ਰੱਖਣੀ।
ਇੰਡਸਟਰੀ ਤੱਕ ਹੀ ਆਉਂਦਾ ਏ।
ਹਾਂ।
ਇੰਡਸਟਰੀ ਤੱਕ ਹੀ ਆਉਂਦਾ ਇਹਦੇ ਸਮੇਂ 'ਚ।
ਆ ਜੂਸ ਜੂਸ ਪਿਆ ਓਏ ਇਹਨੂੰ।
ਉਹ ਚੱਲ
ਚੱਲ ਉੱਤੇ
ਇੱਥੇ ਮੰਡੀਆ ਸਾਲਾ ਕ ਲੱਸੀ ਦਾ ਗਲਾਸ ਸੀ ਨਾ ਪਾ ਪਾ ਕੇ
ਉਹ ਲੱਸੀ ਸੱਚ ਮਿੱਠੀ ਓ ਲੱਸੀ।
ਦੁਪਹਿਰੇ ਬਣੀ ਗਈ ਆ।
ਉਹ ਚੱਲ ਘੜੀ ਲੈ ਲੱਸੀ।
ਓਏ ਓਏ ਰੋਕੇ ਰੋਕੇ ਰੋਕੇ।
ਉਹ ਪਿੱਛੇ ਓਏ ਇਹ ਰਾਮੇ ਨੂੰ ਚਲਾਉਣਾ ਹੀ ਨਹੀਂ ਆਉਂਦਾ। ਉਹਦੇ ਪਿੱਛੇ ਬੁੜੀਆਂ ਜਾਂਦੀਆਂ ਵਿੱਚ ਨਾ ਮਾਰੀ।
ਬਾਤ ਕੇ ਰਾਮ। ਆਹੋ ਤੁਸੀਂ ਚਲਾਇਆ ਨਾ ਕਰੋ ਕਦੇ ਬਾਤ ਕੇ ਡਰਾਈਵਰ ਨੂੰ ਬੁਲਾ ਕੇ ਨਾ ਫਿਰ ਉਹਨੂੰ ਆਖਣਾ ਨਹੀਂ ਪੈਂਦਾ ਵੀ ਬਚ ਕੇ ਚਲਾ।
ਸਹੀ ਗੱਲ ਆ ਇਹਦਾ ਮ- ਗੁਲਾਬੀ ਰੰਗ ਗੁਲਾਬੀ ਫਿਰਦਾ ਹੋਇਆ ਸਾਰਾ ਭਗਤਾ ਮਾੜੂ। ਔਰ ਇਹ ਕੇਲੇ ਵਾਲੀਆਂ ਰੇੜੀਆਂ ਫਰੂਟਾਂ ਵਾਲੀਆਂ ਸਬਜ਼ੀਆਂ ਵਾਲੀਆਂ ਹੋਰ ਆ ਮਸ਼ੀਨਰੀ ਵਾਲਾ ਕੰਮ ਸਾਰਾ ਕੁਝ ਮੈਂ ਕਹਿੰਦਾ। ਆਹ ਲਾਟਰੀਆਂ ਪਾਉਣੀਆਂ ਓਏ ਲਾਟਰੀਆਂ ਲੀਠੇ ਕੀ ਰੱਟੀ।
ਇਹ ਕੁੱਤੇ ਦੇ ਪੀਆ ਬੋਤੇ ਨਾ ਆ ਠੱਗੀ ਮਾਰ ਦੇ ਨਾ
ਤੇ ਆ ਆ ਗਿਆ ਚੌਂਕ ਮਾੜੂ ਚੌਂਕ।
ਭੈਣ ਦੀ ਫੁੱਟ ਜਾਵੇ ਮੈਂ ਮੰਜਾ ਦਾਂਗਾ
ਤੇ ਇੱਥੋਂ ਆ ਸੇ ਇੱਥੋਂ ਮਿਲਦੀ ਹੈ ਪੁੜੀ।
ਇੱਥੋਂ ਆ ਫੜ ਲਿਆ।
ਸਾਲੇ ਇੱਥੋਂ ਨਹੀਂ ਮਿਲਦੀ ਚੱਲ ਗਾਂਹ ਚੱਲ ਗਾਂਹ ਚੱਲ।
ਅੱਧੇ ਘੰਟੇ ਨੂੰ ਤੈਨੂੰ ਫੋਨ ਕਰਦੇ ਆ।
ਮੈਂ ਤੈਨੂੰ ਦੱਸੂਗਾ।
ਹੈ?
babamaru ਨੂੰ ਕੱਪੜੇ ਦਵਾ
ਬੋਤਾ ਦਾ ਪੰਜ ਸੌ ਦਾ।
ਮਾਣੂ ਕਿਆਂ ਨੂੰ ਮਿਲੂਗੀ ਪੁੜੀ?
ਸਾਢੇ ਸਾਢੇ ਸੱਤ ਸੌ ਰੁਪਈਆ ਲੈ ਲੈ। ਠੀਕ ਹੈ ਆ ਰੰਗ ਹਾਂ ਨਾਲੇ ਪੀਲਾ ਲੈ ਲਾਂਗੇ। ਹੋਰ ਛਾਵੇਂ ਖੜਿਆ ਲਾ ਛਾਵੇਂ।
ਨਹੀਂ ਨਹੀਂ ਜੇ ਤਾਂ ਭਾਈ ਤੇਰਾ ਕੰਮ ਵਧੀਆ ਹੋਇਆ ਫੇਰ ਤਾਂ ਆਪਾਂ ਰਵਾਸੀ।
ਠੀਕ ਆ ਫਿਰ ਹੱਥ ਮਿਲ ਲਾਂਗੇ
ਹਾਂ ਉਹ ਕਾਲਾ ਤਾਂ ਬਾਹਲੀ
ਧੁੱਪ ਪਾਣੀ
ਬਹੁਤ ਠੀਕ ਆ
ਹੋਇਆ ਇਹ ਤਾਂ ਮੱਲੇ ਹੀ ਹੈ ਇਹ ਤਾਂ ਬਾਬੇ ਖਾਣੇ ਹੀ ਆਪਦਾ ਭੈਣ ਦੇ
ਨਹੀਂ ਜਮਾ ਠੀਕ ਆ। ਹਾਂ ਹਾਂ।
ਉਹਦੇ ਕੁੜੀ ਵੀ ਜਾਣਾ
ਉਹ ਇਹਦੇ ਹੀ ਨਹੀਂ ਪਤਾ ਲੱਗਦਾ ਉਹ ਕਰਦਾ ਕੀ ਉਹ
ਅੱਛਾ ਠੀਕ ਆ। ਤੇ ਯਾਰ ਗੱਡੀ ਉਹ ਮਿਲ ਜੂਗੀ ਜਿਹੜੇ ਉਹ ਗੁੰਡਿਆਂ ਵਾਲੀ ਆ ਉਹ ਵੈਨ ਜੀ ਓਮਨੀ ਵੈਨ ਓਮਨੀ ਵੈਨ।
ਪਾਪੀ ਆ ਤੂੰ ਸਾਰੇ ਰਾਹ ਵਿਸ਼ਾਂ ਚ ਹੋਣਗੇ ਕਿਤੇ ਓਮਨੀ ਵੈਨ ਆ ਯਾਰ
ਅੱਛਾ।
ਉਹ ਲਿਆ ਪਾਣੀ ਪੀ ਕੇ ਜਾਮੇ
ਉਹ ਕਿੰਨਾ ਊਂ ਕਿੰਨਾ ਕਿਰਾਇਆ ਕਿੰਨਾ ਕੁ ਲੈਣਗੇ ਉਹ ਦਿਹਾੜੀ ਧੂੜੀ ਦਾ?
ਲੋ ਹਾਂ ਹਾਂ ਤੇਰੀ ਮਾਂ ਦੀ
ਠੀਕ ਆ ਅੱਛਾ ਇੱਥੇ ਲਿਆਉਣਾ ਜੂਸ ਹੁਣ ਤੂੰ ਮੋਟਰਸਾਈਕਲ ਤੇ ਆਉਂਦੇ ਲੰਘ ਵਿੱਚ
ਇੱਥੇ ਲਿਆਉਣਾ ਇੱਥੇ ਲਿਆਉਣਾ ਤੇਰੇ ਵਾਸਤੇ ਪੀਣ ਨੂੰ ਜੂਸ। ਚੰਗਾ
ਆ ਦੂਧ ਦਾ ਲੱਸੀ ਦਾ ਗਲਾਸ ਲਿਆ।
ਲੱਸੀ ਲਿਆਵਾਂ
ਕਿੱਥੇ ਆ ਦਫ਼ਤਰ ਯਾਰ ਆਪਣਾ?
ਹਾਂ?
ਲੱਸੀ ਲਿਆਵਾਂ ਲੱਸੀ ਲਿਆਉਣਾ ਤੂੰ ਤਾਂ
ਹਾਂ। ਦੂਧ ਤਾਂ ਆਪਾਂ ਕੀ ਕਹਿੰਦੇ ਬੋਲੋ ਨਾ
ਡਾਕਟਰ ਪੂਰਨ ਦਾ ਹਸਪਤਾਲ
ਜੂਸ ਤਾਂ ਨਹੀਂ ਪੀਣਾ
ਹਾਂ ਔਰ ਨਾ ਨਾ ਨਾ।
ਜੂਸ ਤਾਂ ਨਹੀਂ ਪੀਣਾ?
ਠੀਕ ਆ। ਚੱਲ ਕੋਈ ਨਾ ਫਿਰ ਮੈਂ
ਕੈਮਰੇ 'ਚ ਕਿਤੇ ਹੋਰ ਭੇਜ ਤੇ।
ਘਰੇ ਭੇਜੂੰਗਾ ਘਰੇ।
ਉਹ ਫਿਰ ਤੇ ਉਹਨੇ ਗੱਲ
ਆ ਜਾ
ਲਓ ਜੀ ਆ ਗਏ ਸ਼ੇਖ ਆ ਗਏ। ਲੈ ਵੀ ਲਓ ਬਾਪੂ ਜੀ।
ਹਾਂ ਨਾ ਪੜੇਗਾ
ਇਹ ਨਹੀਂ ਪੀਂਦਾ ਇਹ ਦੂਜਾ
ਤੇਰੇ
ਕਿਉਂ ਬਈ
ਪੀਊਗਾ ਫੜੀ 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 ਚੱਲ ਇੱਥੇ ਰੱਖ।
ਪੀਂਦਾ ਲੈ ਵੀ ਤੂੰ ਫੜ ਦੋ ਗਲਾਸ। ਦੋ ਫੜ ਲਾ ਤੂੰ। ਇੱਥੇ ਆ ਦਿਆਂ ਆ ਚਮਚਾ ਲੈ ਲਓ।
ਭਲਿਆ
ਲਿਆਉਂਦਾ ਤੇਰੇ ਵਾਸਤੇ ਵੀ ਆਉਂਦਾ ਗਲਾਸ ਨਿਸ਼ਾਨੀ
ਆ ਗਿਆ ਆ ਗਿਆ ਆ ਗਿਆ ਤੇਰਾ ਤੇ ਵੱਡਾ ਗਲਾਸ
ਉਹ ਤਾਂ ਦੂਜਾ ਲੱਸੀ ਹੈ ਲੱਸੀ ਹੈ
ਦੋ ਅੰਦਰ ਬੈਠੇ ਗਾਂ ਨਾ
ਹੂੰ ਅਸੀਂ ਤਾਂ ਕਰਦੇ ਹੀ ਨਹੀਂ ਯਾਰ।
ਇਹ ਤਾਂ ਪਹਿਲਾਂ ਪਹਿਲਾਂ ਹੀ ਪਈ
ਇੱਥੇ ਬਾਈਆਂ ਦੀ ਹੈ ਨਾ।
ਐ ਤਾਂ ਹੀ ਬਹਿ ਗਏ।
ਅਸੀਂ ਨਹੀਂ ਕਰਦੇ।
ਹਾਂਜੀ ਬਾਬੂ ਬਾਬਾ ਮਾੜੂ ਅੱਜ ਬਾਜ਼ਾਰ ਆਇਆ ਵਾ।
ਹਾਂ ਹਾਂ
ਆਉਂਦਾ ਆਉਂਦਾ
ਪੈਪ ਲਾ ਖਚਲਾ ਪੈਪ ਲਾ
ਇਹ ਲੱਸੀ ਦਾ ਗਲਾਸ ਹੈ
ਆਹੋ ਉਹ ਨਸ਼ੰਮੀ ਆ ਨਸ਼ੰਮੀ ਦਾ ਜੂਸ
ਨਹੀਂ ਆ ਲੱਸੀਆ ਪੀਆ ਪੀਲਾ ਪੀਲਾ
ਨਹੀਂ ਇਹ ਨਹੀਂ
ਆ।
ਮਸੰਮੀ ਆ।
ਸਾਡਾ ਕਿੱਧਰ ਗਿਆ ਓਏ
ਪੀਲਾ ਪੀਲਾ ਹੀ ਪੀਲਾ ਬੋਲੀ।
ਹਾਂ ਕਿਉਂ ਪੰਗੇ ਲੈਣਾ ਜਾ
ਉਹਦਾ ਤੈਨੂੰ ਉਹਦਾ ਤੈਨੂੰ ਜੂਸ ਦੇ ਕੇ ਗਿਆ ਹਿਲਾ ਕੇ ਵਿੱਚ।
ਕਿਵੇਂ ਆ? ਸਵਾਦ ਆ
ਆ ਤੂੰ ਡੋਲ ਨਾ ਲਈ ਆਪਦਾ। ਹੋਰ ਵੀ ਪੀਲਾ ਪੀਲਾ ਥੋੜਾ ਘੁੱਟ ਦਾ ਇੱਕ ਰਹਿ ਗਈ। ਤੇ ਇੱਕ ਘੁੱਟ ਹੀ ਆ ਦੇ ਮਾੜੀ ਆਲਾ ਨਹੀਂ ਪੀਤਾ ਆ ਫੜ ਓਏ ਇਹ ਕਿਹੜਾ ਜੂਸ ਆ ਓਏ?
ਉਹ ਨਹੀਂ ਪੀਂਦਾ ਸਾਂ ਮੈਂ
ਨਸ਼ੰਮੀ ਦਾ ਯਾਰ ਪੀ ਲੋ ਆਪਦਾ ਕਿਹਦਾ ਰਹਿ ਗਿਆ ਇਹਦਾ
ਸਾਲਾ ਕੱਲ ਤਿਆਰ
ਤੇ ਉਹ
ਬੈਠਾ।
ਬਣਾਉਂਦਾ ਨਹੀਂ ਪਰ
ਪਰ ਆ ਜਾ ਬਈ ਆ ਜਾ ਕੋਈ ਨਾ ਬਾਪੂ ਆਪ
ਬੁਲਾ ਲਓ ਬਈ ਬੁਲਾ ਲਓ।
ਅੱਛਾ ਹਾਂ ਅੱਛਾ
ਠੀਕ ਹੈ ਜੀ ਕਿਹੜਾ ਪਿੰਡ ਆ ਬਾਈ ਦਾ ਜਲਾਲ
ਹਾਂ।
ਅੱਲਾ
ਮਿਲਣ ਆਇਆ ਬਾਪੂ ਨੂੰ। ਕਹਿੰਦਾ ਚਾਹ ਪਾਣੀ ਤਾਂ ਨਹੀਂ ਪੀਣਾ ਗਾ।
ਹਾਂ
ਉਹ ਕਹਿੰਦਾ ਚਾਹ ਪਾਣੀ ਤਾਂ ਨਹੀਂ ਪੀਣਾ।
ਚਾਹ ਪਾਣੀ ਦਾ ਵੀ ਮੀਆਂ ਕਹਿੰਦਾ।
ਨਹੀਂ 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 ਆ ਹੁਣ ਠੀਕ ਹੈ।
ਲੱਸੀ ਆਂਦੇ ਲੱਸੀ ਲੱਸੀ। ਲੱਸੀ ਆਂਦੇ ਲੱਸੀ।
ਲੱਸੀ ਕਹਿੰਦੇ ਆ।
ਮਹਾਰਾਜ ਭਲਾ ਦੇਵੇ ਉਹ ਕੀ ਹੈ ਕਿ ਹਾਂ ਹਾਂ ਮਹਾਰਾਜ ਭਲਾ ਦੇਵੇ ਹਾਂ ਵੇ
ਉਹ ਲੱਸੀ ਕਹਿੰਦੇ ਆ ਉਹ।
ਆਨੰਦ ਮੰਗਲਾ। ਹੋਰ ਵੀ
ਹਾਂ ਉਹਦੇ ਸਿਰ ਤੇ ਹੀ ਆ
ਇੱਧਰ ਵੀ
ਹੋਰ ਜੈ ਜੈ ਕਰਾਂ।
ਹਾਂ?
ਜੈ ਜੈ ਕਰਾਂ।
ਜੈ ਜੈ ਕਾਲਾ ਜੈ ਜੈ।
ਹੋਰ ਖੁਸ਼ ਮੰਗਲ ਰਵੇ ਥਾ ਤਾਊ ਖੁਸ਼ ਮੰਗਲ ਰਵੇ।
ਕਹਿੰਦਾ ਖੁਸ਼ ਮੰਗਲ।
ਹਾਂ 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 ਖੁਸ਼ ਖੁਸ਼।
ਰੇ
ਮਹਾਰਾਜ ਭਲਾ ਕਰੇ ਤੁਹਾਡਾ। ਕੋਈ ਦਾ ਕੋਈ ਦਾ ਜਿਉਂਦਾ ਰਹਿ ਸਿਰ ਬੱਧਿਓ
ਹੋਰ ਜਮਾ ਓਕੇ ਓਕੇ ਬਾਬਾ।
ਹਾਂ
ਗੱਡੀ ਲਈ ਤੇ ਤੇ ਪੁਰਾਣਾ ਸਟੇਸ਼ਨ ਤੇ ਆ।
ਹਾਂ
ਗੱਡੀ ਲਈ ਤੇ ਪ੍ਰਾਹੁਣਾ ਸਟੇਸ਼ਨ ਤੇ ਆ ਕਹਿੰਦਾ।
ਆਹੋ।
ਦੇਖੀ ਪਰੜੀ ਤੇ ਨਾ ਖੜ ਜੇ ਪ੍ਰਾਹੁਣਾ
ਪੁਰਾਣਾ ਪਟੜੀ ਤੇ ਖੜਦਾ ਹੀ ਨਹੀਂ ਉਹਦੇ ਡਾਂਗ ਫੇਰੀ ਹੋਈ।
ਨਹੀਂ ਗੱਲ ਪੱਕੀ ਆ।
ਹੈਂ ਪੱਕੀ ਆ ਨਾ?
ਹਾਂ ਭੱਜ ਜਾਂਦੇ ਫਿਰ।
ਹਾਂ ਕਈ ਵਾਰੀ ਤਾਂ ਆਪਦੇ ਚੱਪਲਾਂ ਦੇ ਖੜਕੇ ਨਾਲ ਹੀ ਭੱਜਿਆ ਜਾਂਦਾ।
ਇਹ ਇਹ ਆ- ਕਿਉਂ ਬਈ ਅੱਜ ਕੱਲ੍ਹ ਇਹ ਕੁੜੀਆਂ ਨੂੰ ਔਖਾ ਕਰਦੇ ਆ ਭੈਣ
ਅੱਛਾ।
ਪ੍ਰਾਹੁਣੇ।
ਹਾਂ ਇਹ
ਹਾਂ। ਉਹ ਕੀ ਕਰਨਾ ਖਾਂਦੇ ਵਾਲਾ ਕੁਛ।
ਹਾਂ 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 ਹਾਂ, ਤੇਰੀ ਗੱਲ ਪੱਕੀ।
ਚੱਲ ਗਏ?
ਹਾਂ।
ਚਲੋ
ਚਲੋ ਯਾਰ।
ਚਲੋ ਫਿਰ ਬੈਠੋ ਗੱਡੀ 'ਚ।
ਚੰਗਾ
ਹਾਂ ਚੰਗਾ। ਜੀ ਹਾਂ।
ਚੰਗਾ ਹੀ ਬਾਬਾ ਟਾਟਾ ਬਿੱਲਾ।
ਚੰਗਾ ਬਾਈ।
ਚੰਗਾ ਉਹ ਹਾਂ, ਮੈਂ ਉਹ ਨਿਗਾਹ ਤੇ ਰੱਖੀ ਕੋਈ।
ਚੰਗਾ
ਮੱਝ ਮੱਝ।
ਨਹੀਂ ਨਹੀਂ
ਉਹ ਮੱਝ ਨਿਗਾਹ 'ਚ ਰੱਖੀ ਦੀ ਗੱਲ
ਹਾਂ
ਹਾਂ ਮੱਝ ਕਿਹੜੀ ਬਾਬਾ ਹੁੰਦੀ ਆ ਇੱਕ ਤਾਂ ਜਮਾ ਚੋਣ ਵਾਲੀ।
ਮੱਝ
ਆ ਦੂਜੇ ਤੀਜੇ ਸੂਏ ਰੱਖੀ ਤੇ ਚੋਕਰ ਦੀ ਮੈਂ
ਨਹੀਂ
ਤੋਕੜ ਤੋਕੜ।
ਲੈ ਲਾਂਗਾ
ਤੋਕੜ
ਕਿਹੜੀ ਕਹਿੰਦਾ ਕਿਹੜੀ ਕਹਿੰਦਾ ਤੋਕੜ ਕੇ ਗੱਬਣ ਲੈਣੀ ਆ?
ਨਾ ਨਾ ਚੋਖਰ ਲੈ ਲਾਂਗਾ ਗੱਬਣ ਕਿਹੜਾ ਲੈ ਦੇ ਗੱਬਰ ਦਾ ਸਾਲਾ ਚਲੇ ਹਾਂ?
ਤੋ ਆ ਗੱਬਣ ਨੇ ਕੰਮ ਨਹੀਂ ਕਰਨਾ।
ਗੱਬਣ ਨੇ ਕੰਮ ਨਹੀਂ ਕਰਨਾ ਕਹਿੰਦਾ
ਆਹੋ ਤੋਕੜ ਤੋਕੜਾ ਆ ਦੁੱਧ ਚੰਗਾ ਦੇ ਦਿੰਦੀ ਆ।
ਆਹੋ ਆਹੋ।
ਹਨਾ
ਹਾਂ।
ਚੱਲ ਗਏ?
ਚੱਲ ਗਏ ਫਿਰ।
ਚਲੋ ਉਹ ਰੇੜਕਾ ਤੇਰੇ ਕੋਲ ਆ।
ਇਹ ਬਾਬਾ ਕਿਹੜੇ ਪਿੰਡੋਂ ਬਈ ਚੰਗਾ ਵੀ।
ਰੇੜਕਾ ਕਿਹਨੂੰ ਫੜਾਇਆ?
ਮੈਂ ਨਾ ਲੈਪਟਾਪ ਲੈਣ ਗਿਆ ਵਾਂ ਬਠਿੰਡੇ। ਤੇ ਤੜਕੇ ਦੇ ਗਿਆ ਮੈਂ ਤੇ ਹਜੇ ਵੀ ਉੱਥੇ ਹੀ ਆ ਗਈ।
ਇਹਨੂੰ ਚੁੱਪ ਕਰਾ ਦੇ ਬਾਪੂ ਨੂੰ ਉਹਦੇ ਧਿਆਨ ਡਰਾਈਵਰ ਦਾ ਪਾਸੇ ਹੋ ਜਾਂਦਾ
ਕੋਈ ਗੱਲ ਨੀ ਤੂੰ ਕਿੱਥੇ ਦਲਾਲ ਮੇਰੇ ਪਿੰਡ ਕੋਲ ਹੈ ਕੋਈ ਨਾ ਜੇ ਮੈਂ ਆ ਗਿਆ ਟਾਈਮ ਨਾਲ ਤੈਨੂੰ ਫੋਨ ਲਾ ਦੂੰਗਾ।
ਉਹ ਸਾਲਾ ਇਹ ਆਉਣਾ ਹਾਂ
ਚੰਗਾ ਅਸੀਂ ਬੀੜਾ ਲੈਣ ਗਏ ਨੇ ਬੀੜਾ। ਮੱਝ ਮੱਝ। ਰਾ ਮੱਝ ਤੇ ਬੀੜਾ ਲੈਣ ਗਏ ਨੇ ਅਸੀਂ। ਮੱਝ ਰੱਖਣੀਆਂ ਤੇ ਬੀੜਾ ਸਸਤਾ ਮੱਝ ਸਸਤੀ ਆ। ਹਾਂ।
ਉਹ ਇਹਨਾਂ ਇਹ
ਮੈਂ ਉਹ ਹਾਂ ਹਾਂ ਮੈਂ ਮਾੜੂ ਆਪਣੇ ਬੈਠਾ ਨਾ ਇੰਡਸਟਰੀ ਧੱਕੀ ਆਉਂਦਾ
ਇਹ ਇਹ ਇਹਨਾਂ ਇਹਨਾਂ ਨੇ ਲੈ ਲਿਆ
ਐ
ਹਾਂ ਸਿਕਿਉਰਿਟੀ ਗਾਰਡ ਹੈਗਾ ਮਾੜੂ ਨਾਲ ਹੈਗੇ ਹੈਗੇ ਚੱਕਰ ਹੀ ਕੋਈ ਨਹੀਂ।
ਕ- ਕਰੀਏ ਗੱਲ ਗੱਲ ਕਰੀਏ ਉਹੀ ਜਾਣ ਕੇ। ਜਾਣ ਕੇ ਹੈ ਗਾਹ ਤਾਂ ਫਿਰ ਕੱਢਣੀ ਆ।
ਰਹਿਣ ਦੇ ਗਾਲ ਕੱਢੂ। ਗਾਲ ਕੱਢੂਗਾ।
ਤੈਨੂੰ ਜਾਣ ਦੇ ਉਹ ਸੂਟ ਉੱਥੋਂ ਲੈਵਾਂਗੇ ਸੂਟ।
ਕਿਹਦੇ ਲੈਣਾ?
ਓਏ ਸੂਟ ਨਾਲ ਇੱਕ ਰੱਖੜੀ ਫ੍ਰੀ ਦਿੰਦੇ।
ਆ।
ਰੱਖੜੀ ਢੂਹੀ ਤੇ ਲੈਣੀ ਆ ਬੁੜ੍ਹਾ ਬੰਦਾ ਇਹ।
ਜਾਨਣਾ ਨਾ ਬੰਨ ਤੋਂ ਨਾ
ਮੈਂ ਕਿ ਲਿਆਉਣਾ ਸੀ।
ਕਿਵੇਂ
ਹਾਂ ਹਾਂ ਔਰ ਮੈਂ ਬੋਲਣ ਦੀ ਲੋੜ ਕੋਈ ਨਹੀਂ ਤੂੰ ਚੱਲ ਘਰ ਨੂੰ ਮੁੜ। ਆ
ਕੀ ਫਿਰਦੇ ਆ ਮੰਗਣ ਵਾਲੇ ਉਹ ਮਨ ਮਨ ਤਾਂ ਆਉਂਦੇ ਉਹ ਹਾਂ
ਹੈਂ ਕਿੱਥੇ ਵੇ? ਮੰਤ ਫਿਰਦੇ ਆ?
ਹਾਂ ਫਾਲਾ ਫਾਲਾ ਹੁਣ ਉਹਦਾ ਤੁਹਾਡੀ ਭੈਣ ਦੀ ਲੰਨ ਧਰ ਦੋ
ਬੈਠ ਚੱਲੀ ਜਾਂਦੀ ਆ।
ਦੁਕਾਨ ਆਈ ਜਾਂਦੀ ਆ ਮੋਟਾ
ਹਾਂ ਕੱਢਣ ਦੀ ਆ ਫੱਕੀ
ਚੁੱਪ ਕਰ ਜਾ ਯਾਰ
ਚੰਗਾ।
ਮੈਂ ਨਾ ਆਈ ਜਾਣਾ ਬੂਬਾ
ਬੱਚੇ ਦੀ ਹਾਂ ਉਹ ਬਿਜਲੀ ਹੈ ਕੱਚਾ ਦੀ ਮਾਂ ਦੀ ਕੰਨ ਭਰ ਹਾਂ ਹਾਂ ਭੈਣ ਦੀ ਫੁੱਦੀ ਉਹ ਜਿਹਾ ਲਿੱਚਾ ਤੇ ਵਾਲਾ ਭੈਣ ਦਾ ਸੀ। ਭੈਣ ਨੂੰ ਚੋਰਤਾ ਮੌਜ ਨਾ ਪੈ ਕੇ ਥੋੜਾ ਕਰ
ਦੇਖਣਾ ਪਈ।
ਇੱਧਰ ਖੜ ਜਾ
ਉਹ ਲਿਆਂਦਾ ਰੇੜਕਾ
ਉਹ ਦੇਖੀ ਓਏ। ਦੇਖਦਾ ਇਹ ਤਾਂ ਗਾਂ
ਆਹਾ
ਹਾਂ
ਉੱਠ
ਉਹ ਉਹ ਰਾਮਾ ਰੇੜਕਾ
ਹਾਂ। ਆ ਕੁਰਤਾ ਲੈ ਲਗੇ ਇੱਥੋਂ ਰੇੜ ਕੇ ਚੱਲ ਆ ਜਾ।
ਲੈ ਉਹ ਮੈਨੂੰ ਬਖਾ ਲਿਆ
ਆ ਜਾ ਆ ਬਈ
ਆ ਸੇ ਬਾਈ ਆਪ ਹੀ
ਉਹ ਮੈਂ ਤਾਂ
ਬਾਹਰ ਚ ਹੀ ਆ
ਬਾਈ ਆਪ ਆ ਗਿਆ ਵਾ ਆਪ ਆ ਗਿਆ ਬਾਈ ਉਹ।
ਕੀ ਕਰੂੰ
ਆ ਬਾਈ ਨੂੰ ਦੱਸ ਦੇ ਕਿਹੜਾ ਲੈਣਾ।
ਬਾਈ ਨੂੰ ਦੱਸ ਕਿਹੜਾ
ਆ ਆ ਜਾ
ਉਹ ਫਿਰ ਹਾਂ ਭਾਈ ਚੰਗਾ ਮਹਾਰਾਜ ਆ ਦੇ
ਸਤਿ ਸ਼੍ਰੀ ਅਕਾਲ ਅੰਕਲ ਜੀ। ਕੀ ਹਾਲ ਹੈ ਜੀ? ਆ ਜਾਓ।
ਆ ਜਾ
ਆ ਮੈਂ ਤਾਂ ਆ ਨਹੀਂ ਜਾਣਾ
ਆ ਨਾਲ
ਆ
ਲੀੜਾ ਮੈਨੂੰ ਵਿਖਾ
ਦੁਕਾਨ ਆ ਦੇ ਦੁਕਾਨ ਨਾਲ ਹੀ ਥੰਮ ਬਾਹਰ ਚ ਆ, ਬਾਹਰ ਚ ਮੇਜ਼ ਉਹ ਪਿਆ ਦੇਖ।
ਮੈਂ ਫੜ ਕੇ ਆ ਨਾਲ ਹੀ ਆ ਬਾਹਰ ਚ ਹੀ ਮੇਜ਼ ਪਿਆ ਬੈਠਣ ਵਾਲਾ
ਆਹੋ ਮੈਂ ਕਿਹਾ ਉਤਰਿਆ ਨਾ
ਮੈਂ ਤਾਂ ਆਪ ਦਾ
ਤਾਰ ਦੇ ਤੈਨੂੰ ਬਚਾ।
ਮੈਂ ਕੀ ਵੇਖਣਾ ਭਾਈ ਮੈਨੂੰ ਲੀੜਾ ਵਿਖਾ ਦੇ ਤੇ ਆ
ਉੱਥੇ
ਆ ਜਾ ਯਾਰ
ਲੈ ਲਾ
ਉੱਥੇ ਥਾਣ ਹੁੰਦਾ।
ਚਰਨ ਪਾ ਦੇ ਅੰਕਲ ਯਾਰ ਐਂ ਕਾਹਤੋਂ ਕਰਦਾ
ਚਰਨ ਪਾ ਕੇ ਨਾ ਮੇਰੀ ਦੁਕਾਨ 'ਚ।
ਆ ਜਾ ਆ ਜਾ, ਆ ਜਾ
ਆ ਆ ਜੀ
ਮੈਨੂੰ ਹੱਥ ਪਾ ਮੈਨੂੰ ਹੱਥ ਪਾ।
ਠੀਕ ਹੈ ਸਮ ਬਸ ਬਸ।
ਜਾ
ਇਹ
ਅੰਕਲ ਇੰਨਾ ਤਕੜਾ ਹੈ ਉੱਥੇ ਤਾਂ ਇੰਨਾ ਤਕੜੀਆਂ ਗੜਸ ਨਾਲ ਬੋਲਦਾ ਹੁੰਦਾ।
ਉਹ ਸੋਟੀ ਨਾਲ ਤੁਰਦਾ ਉੱਤੇ
ਉਹ ਛੋਟੀ ਨਾ ਤੁਰਦਾ ਇਹ ਆ ਬਾਹਰ ਚੱਕ ਲਾ ਪੈਰ।
ਹੂੰ
ਇੱਥੇ ਹੀ ਬੈਠੇ ਨਾ
ਆ ਸੇ ਨਾਲ ਹੀ ਆ ਸੇ ਤੈਨੇ ਹੱਥ ਹਾਂ ਇੱਧਰ ਨੂੰ ਜਾ ਹੋਰ।
ਨਾ ਨਾ ਆ ਆ ਮੂਹਰੇ ਆ ਇੱਥੇ ਬਹਿ ਜਾ ਲੈ ਹੁਣ ਹੁਣ ਦੇਖ ਕਿਹੜਾ ਲੀੜਾ ਕਹਿਣਾ ਬੋਲ।
ਚੱਕ।
ਹਾਂ।
ਕਿਹੜਾ ਲੀੜਾ ਕਹਿਣਾ ਹੁਣ ਤੂੰ ਪਹਿਲਾਂ ਪਾਣੀ
ਆ ਪਤਲਾ ਲੈ ਲੈ ਮਸਲਾ
ਰੰਗ ਕਿਹੜਾ?
ਪਤਲਾ ਲੀੜਾ ਭਾਈ ਹਾਂ ਹਾਂ ਲਾ ਲਾ ਦੇ ਦੇ ਹਾਂ ਹਾਂ।
ਦੇ ਦਿੰਨੇ ਬਾਪੂ ਦੇ ਦਿੰਨੇ। ਮੋਟਾ ਦੇ ਦਈਏ ਕਿ ਪਤਲਾ? ਮੋਟਾ ਗਰਮ ਚਾਹੀਦਾ?
ਨਹੀਂ ਨਹੀਂ ਠੰਡਾ ਲੀੜਾ ਬਾਤ ਫਰਕਾ ਆ ਤੁਸੀਂ ਤਾਂ ਆਪ ਆ ਜੀ ਨਾ ਹਾਂ ਜਾਨੀ ਜਾਨ
ਹਾਂ ਠੀਕ।
ਇੰਦਰ ਓਏ। ਆ ਬਣਾਈ ਮੈਂ
ਹੈ ਹੋ
ਪਤਲਾ ਲੀੜਾ ਦਿਖਾਓ।
ਕੱਤਲ ਆ ਪਾਣੀ ਪਾਣੀ ਪਹਿਲਾਂ ਪਾਣੀ ਪੀਣਾ ਪਹਿਲਾਂ
ਪੂਰਾ ਚਿੱਟਾ ਪੂਰਾ ਪਤਲਾ।
ਪਾਣੀ ਪੁੱਛ ਲਓ ਬਾਪੂ। ਪਾਣੀ ਕਹਿੰਦਾ ਪੁੱਛਣਾ?
ਪਾਣੀ ਪੀ ਲਾਂਗੇ
ਨਹੀਂ ਨਹੀਂ ਪਾਣੀ ਆ ਹੁਣੇ ਪੀ ਕੇ
ਮੜਾ ਘੱਟ ਵੱਧ ਕਰ ਲਾ
ਤੂੰ ਤਾਂ ਨਹੀਂ ਪੀਣੀ
ਹਾਂ ਨਹੀਂ
ਲੈ ਭਾਈ ਪਤਲਾ ਕੱਪੜਾ
ਬਾ ਫੇਰ ਨਹੀਂ ਪੀਣਾ।
ਏਸੀ ਸੱਦ ਲੈ ਕੇ
ਆ ਦੇਖਾ ਠੀਕ ਹੈ ਹੈ ਨਾ
ਲੈ ਬਾਪੂ ਦੇਖੀ ਤੇਰਾ
ਉੱਥੇ ਛੱਡ ਜਾ
ਪਤਲਾ ਠੰਡਾ ਕੱਪੜਾ।
ਆ ਦੇਖੀ ਸਾਡਾ ਐ ਕਹਿ ਕਰ ਵੇਖਾਂ
ਹਾਂ
ਜਮਾਂ ਠੰਡਾ।
ਆ ਆ ਆ ਚੰਗਾ ਹਾਂ।
ਮੋਟਾ ਲੱਗਦਾ।
ਇਹ ਇਹ ਵੀ ਥੋੜਾ ਜਿਹਾ ਪਤਲਾ ਲੈ ਲਾ ਪਤਲਾ
ਕਿ ਪਤਲਾ ਹੀ ਆ ਇਹ ਤੂੰ ਹੋਰ ਪਤਲਾ ਹੈ ਨੀ
ਜਮਾ ਠੰਡਾ ਹੈ ਕੱਪੜਾ।
ਇਹ ਵੀ ਪਤਲਾ ਦੇ।
ਜਿਵੇਂ ਅੰਕਲ ਦੇ ਪਾਇਆ ਪਿਆ ਉਦੋਂ ਇਹ ਵਧੀਆ
ਨਹੀਂ ਇਦੂ ਵੀ ਪਤਲਾ ਚਾਹੀਦਾ ਇਹ ਮੈਂ ਅੱਗੇ ਲੈ ਕੇ ਗਿਆ ਸੀ।
ਗਰਮੀ ਨਹੀਂ ਲੱਗਦੀ ਬਾਈ ਇਹਦਾ ਭਾਵੇਂ ਰਾਜਸਥਾਨ ਚ ਪਾਈ ਫਿਰੀ।
ਇਹ ਬਾਹਲਾ ਮੋਟਾ ਇਦੂ ਵੀ ਪਤਲਾ ਹੋਵੇ।
ਨਹੀਂ ਆਹ ਤਾਂ ਕੱਪੜਾ ਜਮਾ ਪਤਲਾ ਕਿਦੋਂ ਪਤਲਾ ਸੀ ਇਹਦਾ?
ਇੱਕ ਸਾਡੇ ਕੋਲੇ ਬਾਹਲਾ ਪਤਲਾ ਹੈ, ਨੀਲੇ ਰੰਗ ਦਾ। ਉਹਦੇ ਵਰਗਾ ਚਾਹੀਦਾ।
ਉਹ ਨਾਲ ਲੈ
ਓਏ ਇੱਧਰ ਖੜ ਕੇ
ਲੈ
ਗਰਮੀ ਆਉਣੀ ਤਾਂ ਕੋਲ ਦੀ ਵੀ ਨਹੀਂ ਲੰਘਦੀ।
ਆ ਦੇਖ।
ਲੈ
ਆਹ ਦੇਖ ਬਾਬਾ
ਇਹ ਬਾਪੂ ਦਾ ਐ ਪੂਰਾ ਪਿੰਡਾ ਦਿਸੂਗਾ ਵਿੱਚ।
ਆਹ ਠੀਕ ਆ
ਬੋਡੀ ਦਿਸੂਗੀ ਇਹਦੇ ਵਿੱਚ ਪੂਰੀ।
ਹਾਂ
ਜਾਂ ਪਿੰਡਾਂ ਦੇ ਦੂਗਾ ਕਹਿੰਦਾ ਪਤਲਾ ਹੈ।
ਪਤਲਾ ਬਹੁਤ ਆ। ਇਹ ਨੀਲੇ ਵਰਗਾ ਵਿੱਚ ਦੀ ਪਿੰਡਾ ਦੀਂਹਦਾ ਹੁੰਦਾ ਜੀ।
ਹਾਂ ਲੈ ਲਾ।
ਆਹ ਦੇ ਲੈ ਕਿੰਨੇ ਦਾ ਕੁੜਤਾ ਪਜਾਮਾ ਬਣੂਗਾ?
ਕੀ ਖਾਣਾ ਆਪਣੇ
ਕਿੰਨੇ ਮੀਟਰ ਦਾ?
4 ਮੀਟਰ।
ਲੱਗਾ
ਤੇ ਕਿੰਨੇ ਦਾ 3 ਮੀਟਰ ਦਾ ਕਿੱਥੇ?
ਤਿੰਨ ਮੀਟਰ ਦਾ
ਪਤਾ ਨਹੀਂ ਮੈਂ ਤਾਂ ਕਿਹੜਾ ਲੈਂਦਾ
ਡਬਲ ਥਾਂ ਦਾ
ਵੱਡੇ ਬੰਦੇ 5000 ਰੁਪਏ ਦਾ
ਆ ਆ ਬਾਈ ਭਗਤੇ ਹੀ ਆ ਘਰ ਆਪਣੇ।
5000 ਦਾ ਕਹਿੰਦਾ।
5000 ਦਾ ਬਾਪੂ ਜੀ।
ਤਾਂ ਰਹਿਣ ਦੇ ਬਾਈ।
ਅਸੀਂ ਕਿਹੜਾ ਬਣਾ ਬਣਾਉਣ ਲੈਣ ਲੱਗੇ।
ਤਾਂ ਨਹੀਂ ਲੈਂਦਾ।
ਹਾਏ।
ਹੋਰ ਕਿਹੜਾ ਲੈਣਾ ਦੱਸ
ਬਾਪੂ ਪੈਸੇ ਨਾ ਦਈਏ ਹੋਰ ਦੱਸ ਇਹ ਠੀਕ ਆ
ਪੈਸੇ ਨਹੀਂ ਲੈਣੇ ਕਹਿੰਦੇ ਤੇਥੋਂ ਦ- ਰੇਟ ਹੀ ਦੱਸਿਆ ਕਹਿੰਦਾ
ਯਾਰ ਤੁਹਾਡੇ ਘਰ ਦੇ ਹੈ ਇਹ
ਹੂੰ
ਗਰਮੀ ਨਹੀਂ ਲੱਗੂਗੀ ਉਹਨਾਂ ਪੱਖਾ ਚੱਲੇ ਨਾ ਚੱਲੇ
ਅੱਲਾ ਘਰ ਦੀ ਹੈ ਉਹ ਤੁਹਾਡੇ ਵਰਗੇ ਹੀ ਹੈ
ਨਹੀਂ ਹੈ ਬਾਈ 5.5 ਮੀਟਰ ਦਾ ਬਣੂਗਾ ਨਾ ਹਾਂ
ਬਾਪੂ ਆ ਗਿਆ ਜੀ ਨਾਲ ਇਹ ਨਹੀਂ ਇਹ ਸਾਢੇ ਤਿੰਨ ਦਾ ਬਣੂਗਾ ਵੱਡੇ ਤੋਂ ਜਿਹਦੇ ਮੰਨ ਲਓ ਸਾਢੇ ਪੰਜ ਲੱਗਦਾ ਉਹਦਾ ਬੰਦ
ਨਹੀਂ ਪੰਜ ਦਾ ਹੀ ਬਣ ਜਾਣਾ। ਚੰਗਾ
ਘਾਟ ਨਾ ਜਾਵੇ ਉਹ।
ਨਹੀਂ ਗੱਲ ਪੰਜ ਦਾ ਹੀ ਅੱਗੇ ਲੈ ਕੇ ਗਿਆ
ਨਾ ਨਾ ਅੰਕਲ ਤੋਂ ਤਾਂ ਵਧੂਗਾ।
ਇਹ ਸਾਢੇ ਪੰਜ ਹਾਂਜੀ
ਅੱਗੇ ਮੈਂ ਇੱਥੇ ਹੀ ਲੈ ਕੇ ਗਿਆ ਸੀਗਾ ਉਹ ਆ ਦੇ
ਅੱਗੇ ਪੰਜ ਗਿਆ ਸੀ ਨਾ?
ਮਹਿੰਗਾ ਹੀ ਵਾਲਾ
ਹਾਂ।
ਪੰਜ ਹੀ ਗਿਆ ਸੀ ਇਹਦਾ ਫਿਰ ਅੱਧਾ ਮੀਟਰ ਵਧੂਗਾ ਘੱਟੋ ਘੱਟ।
ਪੰਜ ਗਿਆ ਇਹਨੇ ਕਿਉਂਕਿ ਦੂਜੇ ਵੀ ਨਹੀਂ ਲਵਾਉਣੇ ਹੁੰਦੇ ਇੱਕ ਹੀ ਲਵਾਉਣਾ।
ਹੂੰ ਤੇ ਪੈਸੇ ਬਾਪੂ ਕਿੱਥੇ ਆਦਾ ਨੀਚੇ ਨਹੀਂ ਆਉਂਦਾ
ਗੀਜੇ ਫਿਰ ਪੈਸੇ ਲੱਗਦੇ ਹੀ ਨਹੀਂ
ਹੈਂ?
ਪੁੱਛ ਲਾ ਬਾਪੂ ਪੈਸੇ ਲੱਗਦਾ ਨਾ ਤੇਰਾ
ਇੱਕ ਗੀਜੇ ਲਵਾਉਂਦਾ
ਹਾਂ ਭਾਈ
ਉਹ ਤਾਂ ਵੀ ਬਈ ਕਿੰਨੇ ਦਾ ਜਾਇਜ਼ ਜਾਇਜ਼ ਰੇਟ ਲਾ।
ਉਹ ਭਾਈ। ਕਿਉਂ ਭਾਈ?
ਹਾਂ
ਇੱਥੇ ਗਦਾਮ ਨਾ ਲਾਇਆ ਕਰੋ ਤੇ ਨਾ ਆਹ ਆਹ ਰੇਲ ਪੰਜੇਬ ਲਾਇਆ ਕਰੋ ਰੇਲ ਗੀਜਾ ਤੇ ਆਹ ਜਿਹੜੇ ਆਹ ਸੱਤ ਦੇ ਵਿਛਾਉਣੇ ਇਹ ਨਾ ਵਿਛਾਇਆ ਕਰੋ ਲੀਰ ਪਾ ਜਾ ਕਰੋ।
ਹਾਂ
ਠੀਕ ਆ
ਉਹ ਉਹ ਬਾਈ ਦਰਜੀ ਨਹੀਂ ਉਹ।
ਹਾਂ
ਉਹ ਕੱਲੇ ਲੀੜੇ ਵੇਚਣ ਵਾਲੇ ਕੱਲਾ
ਇਹ ਤਾਂ ਲੀੜੇ ਵਾਲੇ ਆ
ਆ ਉਹ ਵੀ ਜਾਣਦਾ ਹੀ ਹੈ ਉਹ ਜਾਣਦਾ ਕਿਉਂ ਬਈ?
ਕੋਈ ਨਹੀਂ ਕੋਈ ਨਹੀਂ ਕੋਈ ਨੀ। ਹਾਂਜੀ ਅੰਕਲ ਜੀ।
ਜਾਣਦਾ ਉਹ ਗੱਲ ਪੱਕੀ ਆ ਲੀੜਾ ਦੇਣ ਤਾਂ ਉਹ ਆਦਾ ਚੱਜ ਨਾ ਸਮਾਂ
ਸਾਰਾ ਪਤਾ ਸਾਨੂੰ। ਸਭ ਜਾਣੀ ਜਾਣਾ
ਹੈ ਬਾਈ ਜੀ ਤਾਂ ਵੀ ਕੀ ਕੀ ਰੇਟ ਆ ਕੀ ਰੇਟ ਆ ਲੀੜੇ ਦਾ?
ਕਿਉਂ ਬਾਈ?
ਸਾਨੂੰ ਕੀ ਰੇਟ ਲਾਉਂਗੇ?
ਗਾਹਕ ਨੂੰ ਤਾਂ ਹੀ ਰੇਟ ਹੈ ਬੰਦਾ 1800 ਦਾ ਆਪਣੇ ਵਾਸਤੇ ਲੱਗੂਗਾ ਸਿਰਫ 850
ਸਾਢੇ ਅੱਠ ਸੌ ਦਾ। ਗਾਹਕ ਨੂੰ 15 16 ਦਾ ਵੇਚਦੇ ਆ।
ਜਿਹੜਾ ਆਹ ਵਾਲਾ ਸੀ ਇਹ 600 ਦਾ ਸੀਗਾ।
ਤੇ ਤੁਹਾਨੂੰ ਆਪਾਂ ਨੂੰ ਲੱਗੂਗਾ ਸਾਢੇ ਅੱਠ ਸੌ ਦਾ।
ਬਾਪੂ ਦਾ ਕਰਕੇ ਆ?
ਇਹ ਵੀ ਬਾਪੂ ਦਾ ਕਰਕੇ
ਬਾਪੂ ਆ ਗਿਆ ਬਸ ਇੰਨਾ ਵਾਧੂ ਆ ਅੱਜ ਸਾਡਾ ਸਫਲ ਹੋ ਗਈ ਤਪੱਸਿਆ।
ਆਓ।
ਉਹ ਬਣਦੀ ਨੀ ਵੀਡੀਓ ਉਹ ਵੀਡੀਓ ਨਹੀਂ ਛੱਡੀ।
ਉਹ ਉਹ ਕਹਿੰਦਾ ਇੱਕ ਅੱਧੀ ਗਾਲ ਕੱਢਦੇ ਸਾਨੂੰ ਕਹਿੰਦਾ ਅਸੀਂ ਫ੍ਰੀ ਚ ਦੇ ਦਿਆਂਗੇ।
ਉਹ ਵੀਡੀਓ ਨਹੀਂ ਛੱਡੀ ਸਾਲਿਆ।
ਓਏ ਕਿਉਂ ਕੱਢ ਕੇ ਲੜਦਾ ਹਾਂ ਹਾਂ ਬੱਤੀ ਜਾੜੀ ਆ ਗਿਆ ਤੇ ਕੰਜੇ ਦਾ ਭੈਣ ਚੋਦ।
ਆਹ।
ਆ
ਨਾਲੇ ਲੀੜੇ ਲੈਂਦੇ ਆ, ਨਾਲੇ ਗਾਲਾਂ
ਨਾ
ਨਾ ਪਾਣੀ
ਕੱਢਦਾ।
ਬਾਪੂ ਲੈ
ਲੈ ਠੰਡਾ ਕਰ
ਹਾਂ।
ਕਹਿੰਦਾ ਖਾਣਾ ਪੀਣਾ ਕੀ ਹੈ ਬਾਈ ਕਹਿੰਦਾ।
ਨਹੀਂ ਮਹਾਰਾਜ ਖਾਲਸਾ।
ਲੈ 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 ਲਿਆ ਦੇ ਛੇ ਦੇ
ਹਾਂ ਆ ਲੈ ਲਾ ਲੀੜਾ ਬਰਾਬਰ।
ਉਹ ਲੈ ਰੰਗ ਜੀ।
ਹਾਂ ਪਰ ਭਾਈ ਆ ਆ ਆਪਾਂ ਥੋੜਾ
ਉਹ ਦੇ ਤਾ ਕਰ ਆ ਦਿਖਾਈ ਬਾਪੂ ਨੂੰ।
ਇਹ ਤਾਂ ਅੰਕਲ ਜੀ ਆਪੇ ਆਪੇ। ਹੌਲਾ ਜਮਾ ਕੰਜਰ ਗਿਆ ਜਮਾ।
ਹਾਂ। ਹੈਗਾ।
ਬਾਪੂ ਵਰਗਾ।
ਸੱਪ ਦੀ ਕੰਜਰ ਗਿਆ।
ਓਏ ਉਹ ਕਿਹੜਾ ਹੀ ਬਾਈ ਉਹ ਤੇਰਾ ਸਮਾਨ।
ਹੈਗਾ।
ਕਿਉਂ ਬਾਪੂ? ਤੇਰੇ ਵਰਗਾ ਕੱਪੜਾ ਜਮਾ ਵਧੀਆ।
ਸ੍ਰੀ ਰਾਮ।
ਹਾਂ।
ਰਾਮ ਸ੍ਰੀ ਯਾਰ ਕੀ ਆ ਰਾਮ।
ਤੇਰੇ ਵਰਗਾ ਕੱਪੜਾ ਵਧੀਆ।
ਪੈਰੀਂ ਹੱਥ ਲਾਉਂਦਾ।
ਹੈ ਬਾਈ।
ਹਾਂ ਕੋਈ ਫਾਇਦੀ ਹੈ।
ਕੀ ਆ ਰਾਮ ਦਾ ਇਹ ਕੱਪੜਾ?
ਉਹ ਦੇਖ ਦੇ ਪੈਰੀ ਹੱਥ ਨਹੀਂ ਲੱਗਦਾ।
ਹਾਂ ਕਿੰਨਾ ਕੁ ਟਾਈਮ ਕੱਢ ਜੂ ਸਾਲ ਕੁ ਕੱਢ
ਜਿਹੜੇ ਖੱਦਰ ਦੇ ਕੁੜਤੇ ਪਜਾਮੇ ਹੁੰਦੇ ਆ ਸੀਆ ਰਾਮ ਦਾ ਉਹ ਵੀ ਸਾਲ ਹੀ ਕੱਢਦਾ। ਜਿਹੜਾ ਆਪਾਂ ਨੌਨ ਬ੍ਰਾਂਡਡ ਲੈ ਲੈਂਦੇ ਉਹ ਵੀ ਸਾਲ ਕੱਢਦਾ। ਜਿਹੜਾ ਰੇਮੰਡ ਦਾ ਲੈ ਲੈਂਦੇ ਉਹ ਵੀ ਇੰਨਾ ਕੁ ਕੱਢਦਾ ਛੇ ਨਹੀਂ ਕੱਢਦਾ।
ਮਹਾਰਾਜ ਭਲਾ ਕਰੇ ਭਾਈ।
ਜਿਹੜਾ ਇਹ ਕੱਪੜਾ ਇਹ ਸਭ ਤੋਂ ਬੈਸਟ ਆ ਵਾਲਾ।
ਆ ਦੁਕਾਨ ਬਹੁਤ ਚੱਲੀ ਤੁਹਾਡੀ।
ਲੈ।
ਤੁਹਾਡਾ ਆਸ਼ੀਰਵਾਦ ਚਾਹੀਦਾ ਬਾਬਾ ਜੀ।
ਹਾਂ।
ਕਹਿੰਦਾ ਆਸ਼ੀਰਵਾਦ ਤੁਹਾਡਾ ਚਾਹੀਦਾ।
ਤੁਹਾਡਾ ਆਸ਼ੀਰਵਾਦ ਚਾਹੀਦਾ।
ਹਾਂ ਮੈਂ ਫੋਨ ਕਰਤਾ।
ਬਸ ਠੀਕ ਹੈ। ਰੱਬ ਨੂੰ ਕਰਤਾ ਫੋਨ?
ਹਾਂ।
ਬੋਲ ਕਰਤਾ ਰੱਬ ਨੂੰ।
ਅੱਛਾ ਬੋਲ ਕਰਤਾ ਠੀਕ।
ਹਾਂ ਮੈਂ ਜੇ ਪਾ ਦੇ ਦੇਖਾ ਕਦੀ ਬੰਦਾ ਲੀੜਾ।
110 ਸਾਲਾਂ ਦੀ ਉਮਰ ਹੋ ਗਈ ਬਾਈ।
ਤੇ ਬੰਦੇ ਚੱਲੇ।
ਹੈ?
ਹਾਂ ਦੇਖਣ ਜਾਂਦਾ।
110 ਸਾਲਾਂ ਦੀ।
ਇਹਨੇ ਆਪਣਾ ਤਾਂ ਭਾਈ ਭੋਲਾ ਅਕਲ ਆ ਤੀਨੂ ਕਹਿ ਕੇ ਨਾ ਮੌਜ ਕਰੇ ਤਾਂ
ਇਹ ਦੇਖ ਲੈ ਭਗਤ ਹੈਗੇ ਫਿਰ ਵੀ।
ਲੈ ਅੰਕਲ ਫਿਰ ਮੇਰੇ ਸਿਰ ਤੇ ਹੱਥ ਆ ਦੇ ਮੈਨੂੰ ਮੈਨੂੰ ਆਸ਼ੀਰਵਾਦ ਦੇ ਮੇਰੇ ਸਿਰ ਤੇ ਹੱਥ ਆ ਦੇ ਠੀਕ ਹੈ?
ਮੌਜ। ਹਾਂ। ਹਾਂ ਹਾਂ ਕੋਈ ਨੀ, ਮਹਾਰਾਜ ਭਲਾ ਕਰੇ।
ਬਸ ਠੀਕ। ਐਡੀ ਵੱਡੀ ਉਮਰ ਵਾਲੇ ਦਾ ਆਸ਼ੀਰਵਾਦ ਮਿਲ ਗਿਆ ਆਪਾਂ ਨੂੰ ਹੋਰ ਕੀ ਚਾਹੀਦਾ?
ਭਲਾ ਹੀ ਹੋਈ ਜਾਊ ਹਾਂ।
ਹੂੰ।
ਐਰ ਕੀ ਬਚਿਆ ਬਹੁਤ ਮਹਾ ਤਿੰਨ ਗ੍ਰਾਮ ਖੂਨ ਰਹਿ ਗਏ ਤੇ ਕਿਤੇ ਹਸਪਤਾਲ ਚ ਦਾਖਲ
ਨਹੀਂ ਐਵੇਂ ਹਾਂ।
ਮੈਂ ਨਾ ਮੈਂ ਬਹੁਤ ਸੋਚਦਾ ਮੈਂ ਕਿਹਾ ਯਾਰ ਆਈ ਨਹੀਂ ਯਾਰ ਨਵੀਂ ਕੋਈ ਵੀਡੀਓ ਨਹੀਂ ਆਈ ਮੈਂ ਕਿਹਾ ਯਾਰ ਦੇਖਾਂ ਮੈਂ ਇੱਕ ਫੋਨ ਲਾਉਣ ਲੱਗਿਆ।
ਹੈਗਾ ਹਾਂ।
ਉਦੋਂ ਬਾਅਦ 'ਚ ਪੰਜ ਚਾਰ ਦਿਨ ਮੈਂ ਕਿਸੇ ਹੋਰ ਕੰਮ 'ਚ ਬਿਜ਼ੀ ਹੋ ਗਿਆ। ਫੇਰ ਕੁ- ਕੁਦਰਤੀ ਤੁਸੀਂ ਆਈ ਗਏ ਦੁਕਾਨ ਤੇ।
ਹਾਂ।
ਨਾ ਉਹ ਤੁਹਾਡੀ ਵੀਡੀਓ ਦੇਖ ਲਈ ਮੈਂ। ਮੈਂ ਕਿਹਾ ਲੈ ਆਈ ਬਾਪੂ ਸੱਚ।
ਹੁਣ ਕੰਮ ਤੇਰਾ ਜ਼ੋਰ ਦਾ ਚੱਲਿਆ ਕਰੂ।
ਠੀਕ ਹੈ ਬਾਬਾ ਜੀ।
ਹਾਂ ਲੀੜਾ ਆ ਬੇਆਮ ਵਿਖਿਆ ਕਰੂ।
ਠੀਕ ਹੈ।
ਆਪਾਂ ਤੈਨੂੰ ਫੋਨ ਕਰਤਾ।
ਸੱਤ ਵਜੇ ਬਾਬਾ ਜੀ।
ਹਾਂ।
ਕੱਲ੍ਹ ਰਾਮੇ ਦੀ ਬੁਣੀ ਬਾਹਲੀ ਵਧੀਆ ਰਹੀ ਹੈ ਬਾਈ।
ਹਾਂ ਐਵੇਂ ਆ।
ਕੱਲ ਆਇਆ ਸੀ ਮੈਂ ਕੱਲ ਆਇਆ ਪਰਸੋਂ ਆਇਆ
ਕੱਲ ਆਇਆ ਸੀ ਕੱਲ ਹੀ ਆਇਆ ਸੀ।
ਹਾਂ ਕੱਲ ਆਇਆ ਸੀ ਕੱਲ ਕੱਲ ਸੀ।
ਕੱਲ ਕੱਲ ਆਇਆ ਸੀ।
ਆਹੋ ਸੂਟ ਲੈ ਕੇ ਗਏ।
ਮੈਂ ਸਵੇਰੇ ਫੋਨ ਲਾਉਣ ਲੱਗਿਆ 10 ਵਜੇ ਮੈਂ ਕਿਹਾ ਮੈਂ ਪੁੱਛਦਾ ਰਾਮੇ ਨੂੰ ਆਉਣਾ ਕਿ ਨਹੀਂ ਆਉਣਾ।
ਕੁਦਰਤ ਵੀ ਆ ਗਿਆ।
ਤੇ ਊਂ ਮੈਂ ਆਪ ਜਾਣਾ ਸੀ ਮੇਰੀ ਮਿਸਿਸ ਸਭ ਨਾਰਾਜ਼ ਹੁੰਦੀ ਸੀ। ਕਹਿੰਦੀ ਵੀ ਰਕਸ਼ਾ ਬੰਧਨ ਤੇ ਵੀ ਨਾਲ ਜਾਣਾ ਸੀ ਨਾਲ ਨਾ ਮੇਰਾ ਸਹੁਰਾ ਢਿੱਲਾ ਸੀਗਾ ਉਹਦਾ ਪਤਾ ਲੈਣਾ ਸੀ। ਮੈਂ ਕਿਹਾ ਵੀ ਮਾੜੂ ਬਾਬੇ ਮਾੜੂ ਨੇ ਆਉਣਾ ਤੇ ਮੈਂ ਕਿਹਾ।